ਘੱਟਾ ਤਾਂ ਚੜ੍ਹਨਾ ਹੀ ਆ ਭਾਜੀ, ਤੂੜੀ ਵਾਂਗੂ ਲੜਦੀ ਆ ਨਾ।
ਘੱਟਾ ਆ ਵਿੱਚ ਇਹਦੇ ਬਹੁਤ ਆ। ਹਾਂ, ਤੂੜੀ ਅੰਦਰ ਕਰਨ ਵਾਲੇ ਹਾਲ ਹੋਇਆ ਆ।
ਤੇ ਇੰਸਪੈਕਟਰਾਂ ਨਿੱਕੀ ਜਿਹੀ ਗੱਲ ਤੋਂ ਫੇਲ ਕਰਕੇ ਚੱਲ ਜਾਂਦੇ।
ਪੇਪਰ ਬੈਰੀ ਦੇ ਵੀ ਥੋੜੇ ਥੋੜੇ ਜਿਹੇ ਪੁਆਇੰਟ ਹੈਗੇ, ਉਹ ਵੀ ਆਪਾਂ ਦੱਸਾਂਗੇ ਵਿੱਚ।
ਹੂੰ ਇਹ ਵਿੰਡੋ ਛੋਟੀ ਪਾਉਣ ਦਾ ਕੀ ਸਿਸਟਮ ਆ? ਜਮਾ ਅੱਧੋ ਅੱਧੀ ਦਾ ਫਰਕ ਆ। ਜਿਹੜੀ ਉਹ ਹੁੰਦੀ ਆ ਵਾਟਰਪ੍ਰੂਫਿੰਗ।
ਮਾਹੌਲ ਦੇਖੋ, ਮਾਹੌਲ ਬਣਾ ਦੇਣਾ ਆਪਾਂ ਹੁਣ, ਮਾਹੌਲ ਬਣ ਗਿਆ ਆ।
ਆ ਗਏ ਆਪਾਂ ਅੱਜ ਫਿਰ ਉਸੇ basement ਦੇ ਵਿੱਚ। ਇਹਦੀ ਇੰਸਪੈਕਸ਼ਨ ਇਲੈਕਟ੍ਰੀਕਲ ਦੀ ਹੋ ਗਈ ਪਾਸ, ਤੇ ਉਹਦੇ ਤੋਂ ਬਾਅਦ ਆਪਾਂ insulation ਸਾਰੇ ਧੱਕਤੀ, ਸਾਰੇ ਪਾਸੇ insulation ਪਾਤੀ ਆ ਤੇ ਮੁੜ ਕੇ ਇਹਦੇ ਉੱਪਰ ਵੇਪਰ ਬੈਰੀਅਰ ਲਾਉਣਾ। ਪਲਾਸਟਿਕ ਦੀ ਸ਼ੀਟ ਹੁੰਦੀ ਆ ਜਿਹਦੇ ਨਾਲ ਉਹ ਵੇਪਰ ਅੰਦਰ ਨਹੀਂ ਜਾਣ ਦਿੰਦੀ। ਲੱਕੜ ਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ drywall ਨੂੰ। ਆ ਭਾਜੀ ਫੜੋ ਮਾਈਕ ਤੇ ਬਾਕੀ ਦਿਓ ਜਾਣਕਾਰੀ ਮਾੜੀ ਜੀ ਵੀ ਹੋਰ ਕੀ ਕੀ ਸਿਸਟਮ ਕਰਨਾ ਆਪਾਂ ਇੱਥੇ।
ਕੱਟ ਕਰ ਦੇ।
ਕੋਈ ਗੱਲ ਨਹੀਂ, ਇਹ ਤਾਂ ਕੱਟ ਹੋ ਜਾਊ।
ਆਹੋ, ਘੱਟਾ ਬਹੁਤ ਚੜਦਾ ਵੀ ਇਹਦਾ। ਘੱਟਾ ਆ ਵਿੱਚ ਇਹਦੇ, ਬਹੁਤ ਮੰਦਾ ਹਾਲ ਆ।
ਘੱਟਾ ਤਾਂ ਚੜ੍ਹਨਾ ਹੀ ਆ ਭਾਜੀ, ਤੂੜੀ ਵਾਂਗੂ ਲੜਦੀ ਆ ਨਾ।
ਹਾਂ, ਤੂੜੀ ਅੰਦਰ ਕਰਨ ਵਾਲੇ ਹਾਲ ਹੋਇਆ ਆ। ਇੱਧਰ ਰੈਡੀ ਆ। ਇੱਕ ਮੇਨ ਚੀਜ਼ ਆਹ ਦਿਖਾ ਲੈ ਇੱਧਰ, ਜਿੱਦਾਂ ਮਨਰਾਜ ਆਹ ਚੀਜ਼ ਕਈ ਮਿਸ ਕਰ ਜਾਂਦੇ ਉੱਪਰਲੇ ਪਾਸੇ ਪਾਉਣ ਨੂੰ ਜੈਸਾਂ ਦੇ ਵਿੱਚ।
ਕਿਹੜੀ ਭਾਜੀ? ਹਾਂ, ਇਹ ਜੋਇਸਾਂ ਦੀਆਂ ਜਿਹੜੀਆਂ ਇਹਨਾਂ ਨੂੰ ਕਹਿੰਦੇ ਪੋਕਟਾਂ, ਪੋਕਟਸ, ਇਹਦੇ ਵਿੱਚ ਵੀ insulation ਧੱਕ ਕੇ ਤੇ ਇਹਨੂੰ ਵੀ ਵੇਪਰ ਬੈਰੀਅਰ ਲਾਉਣਾ ਹੁੰਦਾ।
ਇਹ
ਤੇ ਜਦੋਂ ਕਈ ਵਾਰੀ ਮਤਲਬ ਵੀ ਜਿਹੜੇ ਆਪਣੇ ਬੰਦੇ ਵੀਡੀਓ ਉਹਨਾਂ ਲਈ ਆ ਵੀ ਜਿਹੜੇ ਨਵੇਂ ਆ ਉਹਨਾਂ ਦੇ ਲਈ ਆ, ਜਿਹੜੇ ਪੁਰਾਣੇ ਉਹਨਾਂ ਦਾ ਚਲੋ ਪਤਾ ਹੀ ਆ। ਫਿਰ ਇੰਸਪੈਕਟਰਾਂ ਨਿੱਕੀ ਜਿਹੀ ਗੱਲ ਤੋਂ ਫੇਲ ਕਰਕੇ ਚੱਲ ਜਾਂਦੇ ਇੰਸਪੈਕਸ਼ਨ, ਫਿਰ ਉਹੀ ਦਿਨ ਖਰਾਬ ਹੁੰਦੇ ਆ।
ਪੇਪਰ ਬੈਰੀ ਦੇ ਵੀ ਥੋੜੇ ਥੋੜੇ ਜਿਹੇ ਪੁਆਇੰਟ ਹੈਗੇ, ਉਹ ਵੀ ਆਪਾਂ ਦੱਸਾਂਗੇ ਵਿੱਚ, ਜਿਨ੍ਹਾਂ ਵਿਚਾਰਿਆਂ ਨੂੰ ਨਹੀਂ ਪਤਾ ਪੀਰੇ ਨੂੰ।
ਹੂੰ ਵੇਪਰ ਬੈਰੀਅਰ ਲਾਉਣ ਦੇ ਵੀ ਥੋੜ੍ਹੇ ਥੋੜ੍ਹੇ ਪੁਆਇੰਟ ਆ, ਉਹ ਵੀ ਭਾਜੀ ਅੱਜ ਹੌਲੀ ਹੌਲੀ ਮਤਲਬ ਵੀ ਸਟੈਪ ਬਾਏ ਸਟੈਪ ਜਿੱਦਾਂ ਇਹ ਚੱਲਦਾ ਆ।
ਆਪਾਂ ਨੂੰ ਆਪਾਂ ਨੂੰ ਵੀ ਹੌਲੀ ਹੌਲੀ ਪਤਾ ਲੱਗਦਾ ਕਰਕੇ।
ਇਹ ਸਾਰੀ basement by code city of Mississauga ਦੇ ਕੋਡ ਦੇ ਹਿਸਾਬ ਨਾਲ ਬਣ ਰਹੀ ਆ। ਇਹ ਰੈਂਟਲ basement ਨਹੀਂ ਆ, ਇਹ ਉਹਨੇ ਓਨਰ ਨੇ ਆਪਣੇ ਯੂਜ਼ ਲਈ ਰੱਖੀ ਆ। ਆਹ ਉੱਦਣ ਦਾ ਜਿਹੜਾ ਆਪਾਂ ਸੈਂਡ ਮਿਕਸ ਪਾਇਆ, ਹੁਣ ਇੱਥੇ ਸ਼ਾਵਰ ਬਣਨਾ ਤੇ ਇੱਥੇ ਦੋ ਲੱਕੜਾਂ ਮਾਰ ਕੇ ਤੇ ਸ਼ਾਵਰ ਏਰੀਆ ਵੱਖਰਾ ਕਰਕੇ ਵਿੱਚ ਇਹਦੀ ਵਾਟਰਪ੍ਰੂਫਿੰਗ ਕਰਕੇ ਬਾਅਦ ਚ ਵੇਪਰ ਬੈਰੀਅਰ ਤੋਂ ਬਾਅਦ ਫਿਰ drywall ਹੀ ਰੈਡੀ ਕਰਾਂਗੇ। ਉਹ ਵੀ ਵੀਡੀਓ ਇੱਕ ਵੱਖਰੀ ਤੁਹਾਨੂੰ ਬਣਾ ਕੇ ਪਾਵਾਂਗੇ। ਇੰਡੀਆ ਦਾ ਆਪਣਾ ਸਿਸਟਮ ਉੱਦਾਂ ਹੀ ਚੱਲਦਾ ਨਾ ਵੀ ਵਾਟਰਪ੍ਰੂਫਿੰਗ ਉੱਥੇ ਕੋਈ ਨਹੀਂ ਕਰਦਾ, ਸਿਰਫ ਉੱਪਰ ਟਾਇਲ ਜਾਂ ਪੱਥਰ ਲਾ ਕੇ, ਤੇ ਉਹਦੇ ਨਾਲ ਇਹ ਨੁਕਸਾਨ ਹੋ ਜਾਂਦਾ ਵੀ ਸਲਾਬ ਜਿਹੀ ਬਹੁਤ ਚੜ੍ਹ ਜਾਂਦੀ ਬਾਹਰਲੇ ਪਾਸੇ, ਦੂਸਰੇ ਪਾਸੇ ਕਮਰਿਆਂ ਦੇ ਪਾਸੇ ਵੀ ਦਿਸਣ ਲੱਗ ਪੈਂਦੀ ਆ, ਪੇਂਟ ਉਤਰਨ ਲੱਗ ਪੈਂਦਾ।
ਆਹ ਵਾਲੀ ਪੈਣੀ
ਇਹ ਵੀ ਆ ਹੁਣ ਦੱਸਦਾ ਸੀਗਾ ਭਾਜੀ, ਗਿਆ ਸੀਗਾ ਇੰਡੀਆ, ਉਹ ਕਹਿੰਦਾ ਉੱਥੇ ਵੀ drywall ਹੋਣ ਲੱਗਣ ਲੱਗ ਪਈ, ਲੋਕ ਬਹੁਤ ਲਾਉਂਦੇ ਆ ਕਮਰਸ਼ੀਅਲ ਯੂਨਿਟਾਂ ਦੇ ਵਿੱਚ।
ਆ ਪੈਂਦੀ ਆ ਹੋਪਫੁਲੀ।
ਕੋਲਡ ਰੂਮ ਵਾਲੀ ਤੇ ਜਿਹੜੀ ਬਾਹਰ ਆਪਣੀ ਪੈਂਦੀ ਆ insulation, ਇਹ ਸੇਮ ਨਹੀਂ ਹੁੰਦੀ, ਇਹਦੇ ਵਿੱਚ ਫਰਕ ਹੁੰਦਾ ਥੋੜ੍ਹਾ ਹੁੰਦਾ ਆ।
ਆਹ ਫਰਕ ਆ ਦੋਨਾਂ ਦੇ ਵਿੱਚ ਦੇਖੋ।
ਆਹ ਦੇਖੋ ਤੁਸੀਂ, ਜਮਾ ਅੱਧੋ ਅੱਧੀ ਦਾ ਫਰਕ ਆ। ਜਿਹੜੀ ਮੋਟੀ ਆ ਇਹ ਪੈਣੀ ਆ ਕੋਲਡ ਰੂਮ ਦੇ ਵਿੱਚ, ਤੇ ਜਿਹੜੀ ਦੂਜੀ ਆ ਆਹ ਬਰੀਕ, ਇਹ ਬਾਰ-ਬਾਰ ਇੱਥੇ ਨੇ ਟੂ ਬਾਈ ਫੋਰਾਂ 'ਚ ਪੈ ਜਾਣੀ ਆ। ਇਹ ਚਲੋ ਅਸੀਂ ਵੀ ਇਹ ਚੀਜ਼ਾਂ ਹੌਲੀ ਹੌਲੀ ਸਿੱਖੀਆਂ ਆ ਵੀ ਕਰ ਕਰਕੇ ਪਤਾ ਲੱਗਦਾ ਆ, ਪਰ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਜਿਹੜੇ ਆਪਣੇ ਵੀਰ ਨਵਾਂ ਕੰਮ ਕਰਦੇ ਆ ਜਾਂ ਜਿਨ੍ਹਾਂ ਨੂੰ ਇਹ ਹੁੰਦਾ ਵੀ ਹਾਂ ਆਹ ਡਰਾਈਵਰਾਂ ਦੇ ਪਿੱਛੇ ਕੰਮ ਕਿੱਦਾਂ ਹੋਇਆ, ਕੀ ਹਿਸਾਬ ਕਿਤਾਬ ਚੱਲਦਾ ਆ, ਸਮਝਾਉਣ ਲਈ ਇਹ ਵੀਡੀਓ ਬਣਾਈ ਜਾ ਰਹੀ ਆ।
ਮੇਨ ਵੀ ਜਾਣੀ ਕਿ ਚਲੋ ਓਨਰ ਨੂੰ ਵੀ ਪਤਾ ਹੋਵੇ।
ਤੇ ਬਾਕੀ ਹਾਂ ਸਾਰੇ ਓਨਰ ਨੂੰ ਵੀ ਮਤਲਬ ਵੀ ਜਾਂ ਜਿਹੜੇ ਕਸਟਮਰ ਅੱਗੇ ਵੀ ਜਿਨ੍ਹਾਂ ਨੇ ਸਾਡੀ ਵੀਡੀਓ ਦੇਖ ਕੇ ਕੋਈ ਰੈਫਰੈਂਸ ਲੈਣੀ, ਅਗਲਿਆਂ ਨੂੰ ਵੀ ਪਤਾ ਹੋਵੇ ਵੀ ਹਾਂ ਕੰਮ ਕਿਸ ਹਿਸਾਬ ਨਾਲ ਚੱਲਦੇ ਆ। ਆਹ ਲਓ ਜੀ, ਇਨਸੂਲੇਸ਼ਨ ਦੇ ਮੂਹਰੇ ਵੇਪਰ ਬੈਰੀਅਰ ਲੱਗਿਆ ਆ ਤੇ ਜਿਹੜੇ ਪਲੱਗ ਹੁੰਦੇ ਆ ਉਹਨਾਂ ਨੂੰ ਕੱਟ ਕੇ ਤੇ ਇੱਕ ਮਤਲਬ ਡਬਲ ਸਿਕਿਉਰਿਟੀ ਕਰੀਦੀ ਆ, ਡਬਲ ਵੇਪਰ ਬੈਰੀਅਰ ਇੱਥੇ ਲਾਈਦਾ। ਵੀਡੀਓ ਬਣਾਉਣ ਨੂੰ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ, ਵੇਪਰ ਬੈਰੀਅਰ ਲਾ ਕੇ ਤੇ drywall ਵੀ ਸ਼ੁਰੂ ਕਰਤੀ ਸੀ। ਇੱਧਰੋਂ ਲਾਈ ਜਾਂਦੇ ਬੰਦੇ ਡਰਾਈਵਾਲਾਂ, ਦੋ ਜਾਣੇ ਛੱਤ ਨੂੰ ਹੋਏ ਆ, ਦੋ ਜਾਣੇ ਮਗਰ ਮਗਰ ਕੰਧ ਨੂੰ। ਫਿਰ ਇਨਸੂਲੇਸ਼ਨ ਪਿੱਛੇ ਲਾ ਕੇ ਵੇਪਰ ਬੈਰੀਅਰ ਲਾ ਕੇ ਫਿਰ ਮੂਹਰੇ ਇਦਾਂ drywall ਲੱਗ ਜਾਂਦੀ। ਬਸ ਇੰਸਪੈਕਸ਼ਨਾਂ ਤੋਂ ਬਾਅਦ ਤਾਂ ਕੰਮ ਖਿੱਚਿਆ ਜਾਂਦਾ, ਫਿਰ ਝੱਟੇ ਹੀ ਨਿਬੜ ਜਾਂਦੀ basement, ਪਹਿਲਾਂ ਇੰਸਪੈਕਸ਼ਨਾਂ ਨੂੰ ਟਾਈਮ ਲੱਗਦਾ। ਆ ਜਿਵੇਂ ਮੈਟਲ ਦੀਆਂ ਪੱਤੀਆਂ ਲੱਗੀਆਂ ਹੋਈਆਂ, ਇਹਦੇ ਪਿੱਛੇ ਪਲੰਬਿੰਗ ਦਾ ਪੈਪ ਆ। ਜਦੋਂ drywall ਨੂੰ ਸਕਰੂ ਲਾਈਦੇ ਆ ਫਿਰ ਇਹ ਪੱਤੀ ਲਾ ਦਈਦੀ ਆ, ਉਹਨੂੰ ਸਿਕਿਉਰ ਕਰ ਦਿੰਦੀ, ਇੱਥੇ ਸਕਰੂ ਨਹੀਂ ਵੱਜਣਾ। ਫਿਰ ਜੇ ਪੱਤੀ ਨਾ ਹੋਵੇ ਤਾਂ ਸਕਰੂ ਵੱਜੇ ਤੇ ਪੈਪ ਲੀਕ ਹੋ ਜਾਵੇ। ਜਿੰਨੇ ਵੀ ਆਪਣੇ ਪੈਪ ਆ ਪਲੰਬਿੰਗ ਵਾਲੇ ਸਾਰਿਆਂ ਦੇ ਮੂਹਰੇ ਲੱਗੀ ਹੁੰਦੀ ਆ, ਡਰੇਨ ਵਾਲਾ ਹੋ ਗਿਆ ਚਾਹੇ ਦੂਜਾ ਹੋ ਗਿਆ, ਠੰਡੇ ਤੱਤੇ ਪਾਣੀ ਵਾਲਾ ਨਾ, ਇਨਲੈਟ ਆਊਟਲੈਟ ਸਾਰੇ ਪਾਸੇ ਇਦਾਂ ਲੱਗੇ ਹੁੰਦੇ ਜਿੰਨੇ ਵੀ ਸਟੱਡ ਹੋਣਗੇ। ਇਦਾਂ ਇਹਨੂੰ ਵੇਪਰ ਬੈਰੀਅਰ ਵੀ ਐਨ ਕਵਰ ਕੀਤਾ ਹੈ ਟੇਪਾਂ ਲਾ ਲਾ ਕੇ। ਇੰਸਪੈਕਟਰ ਐਨ ਚੰਗੀ ਤਰ੍ਹਾਂ ਚੈੱਕ ਕਰਦੇ ਵੀ ਮਤਲਬ ਸੇਫਟੀ ਦਾ ਪੂਰਾ ਧਿਆਨ ਰੱਖਦੇ। ਵਿੰਡੋ ਵੀ ਅੱਜ ਲਿਆ ਕੇ ਭਾਈ ਹੁਣ ਇੰਸਟਾਲ ਕਰ ਦੇਣੀ ਆ। ਆ ਗਈ ਆ ਵਿੰਡੋ ਨਵੀਂ। ਹੁਣ ਬਹੁਤ ਜਾਣਿਆਂ ਦਾ ਵਿੱਚ ਕੁਐਸਚਨ ਇਹ ਵੀ ਹੋਣਾ ਵੀ ਵਿੰਡੋ ਛੋਟੀ ਪਾ ਦੇਣ ਲੱਗੇ ਆ। ਇਹ ਭਾਜੀ ਦੱਸਿਓ ਮਾੜਾ ਜਿਹਾ ਵਿੰਡੋ ਛੋਟੀ ਪਾਉਣ ਦਾ ਕੀ ਸਿਸਟਮ ਆ? ਜਦੋਂ ਆਪਾਂ ਨਵੀਂ basement ਬਣਾਈ ਦੀ ਆ, ਵਿੰਡੋਆਂ ਲਾਰਜ ਹੁੰਦੀਆਂ ਆ।
ਉਹ 'ਚ ਤਾਂ ਫਿਰ ਜਿੱਦਾਂ ਆਪਾਂ ਮੱਲੇ ਕੱਟ ਮਾਰੀਦਾ ਪੂਰਾ ਨਾ, ਕੱਟ ਵੱਡਾ ਹੁੰਦਾ ਲੱਗਾ, ਉਹ 'ਚ ਲੈਂਟਲ ਸਪੈਸ਼ਲ ਪਾਈਦਾ ਨਾ ਨਵੇਂ ਕੱਟ ਦੇ ਵਿੱਚ।
ਹੂੰ ਹੂੰ ਹੂੰ
ਹੁਣ ਇਹਦੇ ਵਿੱਚ ਵਿੰਡੋ ਆਲਰੇਡੀ ਪਹਿਲਾਂ ਇੰਸਟਾਲ ਸੀਗੀ ਤੇ ਓਨਰ ਕਹਿੰਦਾ ਮੈਨੂੰ ਨਵੀਆਂ ਪਾ ਦਿਓ ਵਿੰਡੋਆਂ।
ਹੂੰ ਹੂੰ
ਉੱਦਾਂ ਤਾਂ ਇਹ 'ਚ ਸ਼ੀਸ਼ੇ ਵੀ ਚਲੋ ਆਹ ਜਿਹੜੇ ਗਲਾਸ ਇਹ ਵੀ ਇਕੱਲੇ ਚੇਂਜ ਹੋ ਜਾਂਦੇ ਨਾ।
ਹਾਂ।
ਤੇ ਹੁਣ ਆਹ ਦੇਖੋ ਇਹਦੇ ਵਿੱਚ ਆਹ ਤਾਂ ਵੱਢ ਕੇ ਤੁਹਾਨੂੰ ਸ਼ੋਅ ਕਰਾਉਣ ਨੂੰ ਵੱਢਿਆ ਵੀ ਇਹਦੇ ਵਿੱਚ ਆਹ ਥੱਲੇ ਆਹ ਲੈਂਟਲ ਦਾ ਕੰਮ ਕੀਤਾ ਇਹਨੇ ਸੇਮ। ਇਹਦੇ 'ਚ ਲੈਂਟਲ ਕੋਈ ਵੱਡਾ ਨਹੀਂ ਪਿਆ, ਲੈਂਟਲ ਹੁੰਦਾ ਪੰਜ ਪੰਜ ਇੰਚ ਬਾਹਰ ਨੂੰ ਚੜ੍ਹਿਆ ਉੱਦਾਂ।
ਹੂੰ ਹੂੰ ਹਾਂਜੀ
ਇਹ ਜਦੋਂ ਘਰ ਬਣਾਉਂਦੀ ਆ ਉਦੋਂ ਹੀ ਇਹ ਵਿੱਚ ਫਿੱਟ ਕਰ ਦਿੰਦੀ ਪੂਰੀ ਵਿੰਡੋ ਇੱਦਾਂ ਹੀ। ਤੇ ਆਪਾਂ ਉਸ ਹਿਸਾਬ ਨਾਲ ਮੇਜ਼ਰਮੈਂਟ ਕੀਤੀ ਇਹਦੀ, ਇੱਥੋਂ ਤੀਹ ਬਾਏ ਚੌਦਾਂ ਦੀ ਸਿੱਧੀ ਵਿੰਡੋ ਇਹਦੇ ਵਿੱਚ ਇੱਦਾਂ ਹੀ ਇੰਸਟਾਲ ਹੋ ਜਾਣੀ ਹੈ ਬਿਨਾਂ ਕੋਈ ਛੇੜੇ।
ਹਾਂਜੀ ਓਕੇ ਓਕੇ।
ਜੇ ਵੱਡੀ ਕਰਨੀ ਆ ਉਹਦੇ ਲਈ ਫਿਰ ਕੱਟ ਵੱਡਾ ਮਾਰਨਾ ਪੈਣਾ ਆ ਕਰਕੇ ਇਹੋ ਨਾ, ਇਸ ਕਰਕੇ
ਤੇ ਪਲੱਸ ਇੱਕ ਹੋਰ ਚੀਜ਼ ਜਿਹੜੀ ਆਹ ਇਹਦੇ ਵਿੱਚ ਸੇਮ ਵਿੰਡੋਜ਼ ਹੈ, ਇਸ ਕਰਕੇ ਇੰਸਟਾਲ ਕਰ ਰਹੇ ਹਾਂ ਅਸੀਂ ਕਿਉਂਕਿ ਓਨਰ ਨੇ ਆਪਣੇ ਯੂਜ਼ ਲਈ ਕਰਨੀ ਆ। ਜੇ ਰੈਂਟ ਕਰਨੀ ਹੁੰਦੀ ਫੇਰ ਆਪਾਂ ਨੂੰ ਵਿੰਡੋ ਵੱਡੀ ਕਰਕੇ ਕੱਟ ਕੇ ਫਿਰ ਵੱਡੀ ਪਾਉਣੀ ਪੈਣੀ ਸੀਗੀ,
ਫੇਰ ਵੱਡੀ ਉਹਦੀ ਡਰੇਨ ਥੱਲੇ ਦੇ ਕੇ ਫੇਰ ਹੋਣੀ ਸੀ ਉਹਦੀ
ਫਿਰ ਇਹਦੇ ਇੱਥੇ ਜਮਾਂ ਇੱਥੇ ਇੱਕ ਡਰੇਨ ਵੀ ਦੇਣੀ ਪੈਣੀ ਸੀਗੀ ਪਾਣੀ ਦੀ, ਨੀਵੀਂ ਜਾਣੀ ਸੀਗੀ ਹੋਰ ਇਹ ਵਿੰਡੋ ਕੱਟ ਜਿਹੜਾ ਆ।
ਡਿੱਗ ਕਰਕੇ ਡਿੱਗ ਕਰਕੇ ਫੇਰ ਪੈਣੀ ਸੀ ਵਿੱਚ ਉਹਦੇ ਆ।
ਫਿਰ ਉਹ ਕੋਡ ਦੇ ਹਿਸਾਬ ਨਾਲ ਹੁੰਦਾ ਵੀ ਕਿੰਨੀ ਜਗ੍ਹਾ ਨੂੰ ਕਿੰਨੀ ਰੋਸ਼ਨੀ ਚਾਹੀਦੀ ਆ, ਤੇ ਉਹਦੇ ਹਿਸਾਬ ਨਾਲ ਜਿੱਦਾਂ ਵੀ ਡਰਾਇੰਗ ਦੇ ਵਿੱਚ ਪਾਸ ਹੋਇਆ, ਫਿਰ ਉਸੇ ਹਿਸਾਬ ਨਾਲ ਉਹਨਾਂ ਕੱਟ ਮਾਰ ਕੇ ਤੇ ਨਵੀਂ ਵਿੰਡੋ ਆਉਣੀ ਸੀ। ਤੇ ਰਾਈਟ now ਆਪਾਂ ਸੇਮ ਸਾਈਜ਼ ਦੀ ਨਵੀਂ ਵਿੰਡੋ ਲਿਆ ਕੇ ਇੱਥੇ ਫਸਾ ਦੇਣੀ ਤੇ ਆਪਾਂ ਆਪਣਾ ਕੰਮ ਚੱਲਦਾ ਹੋ ਜਾਣਾ।
ਹੁਣ ਫਿਨਿਸ਼ ਕਰਕੇ ਤੁਹਾਨੂੰ ਵਿੰਡੋ ਦਿਖਾਉਣੇ ਆ। ਪਹਿਲਾਂ ਇਦਾਂ ਦੇਖ ਲਓ, ਪਰਲੀ ਵਿੰਡੋ ਵੀ ਆ, ਪਰਲੀ ਵਿੰਡੋ ਉਧਰ ਵੀ ਲੱਗੀ ਆ, ਉਹ ਵੀ ਦਿਖਾ ਰਹੇ ਹੋ।
ਪਹਿਲਾਂ ਇੱਦਾਂ ਦੇਖ ਲਓ, ਦੋ ਆ ਵਿੰਡੋਆਂ ਭਾਜੀ ਕਿ ਤਿੰਨ?
ਪਰਲੀ ਸਾਈਡ ਦੋ ਵਿੰਡੋ ਆ, ਇੱਧਰ ਦੀ ਜਾਓ ਸਿੱਧਾ ਹੀ।
ਦੋ ਵਿੰਡੋਆਂ ਨਾ। ਹੂੰ
ਉਧਰੋਂ ਪਹਿਲਾਂ ਪੁਰਾਣੀ ਵਿੰਡੋ ਦਿਖਾ ਦੇ, ਫਿਰ ਬਾਅਦ ਚ ਨਵੀਂ ਦੇ ਨਾਲ ਹੀ ਅਟੈਚ ਕਰਕੇ ਵੀਡੀਓ ਪਾਵਾਂਗੇ ਵੀ ਜਿਹੜੀ ਵੀ ਵਿੰਡੋ ਹੋਈ ਨਾ ਆਪਣੀ ਪਹਿਲਾਂ ਕਿੱਦਾਂ ਦੀ ਕਰਕੇ ਗੇੜਾ ਕਢਾ ਲਿਓ ਇੱਕ ਵਾਰੀ।
ਠੀਕ ਹੈ। ਆ ਮਾੜਾ ਜਿਹਾ ਗੇੜਾ ਕਢਾ ਲਿਆਉਣਾ। ਆ ਪੁਰਾਣੀ ਪਲੰਬਿੰਗ ਸਾਰੀ ਕੱਢੀ ਸੀਗੀ ਜਿਹੜੀ ਪਹਿਲਾਂ ਹੋਈ ਹੋਈ ਸੀਗੀ, ਨਵੇਂ ਸਿਰੇ ਤੋਂ ਨਵੀਂ ਪਲੰਬਿੰਗ ਹੋਊਗੀ। ਤੇ ਇੱਧਰਲੇ ਪਾਸੇ ਦੂਸਰੀ ਵਿੰਡੋ ਆ, ਚੈੱਕ ਕਰੋ, ਇਹ ਪੁਰਾਣੀ ਆ ਤੇ ਇਹਨੂੰ ਕੱਢ ਕੇ ਤੇ ਇਹਦੀ ਥਾਂ ਤੇ ਨਵੀਂ ਲਾਉਣੀ ਆ, ਸੇਮ ਸਾਈਜ਼। drywall ਅਸੀਂ ਕੱਲ੍ਹ ਸਾਰੀ ਲਾਤੀ ਸੀਗੀ, ਡਨ ਆ ਪੂਰੀ drywall ਡਨ ਆ। ਬਸ ਆ ਗਾਰਬੇਜ ਰਹਿ ਗਿਆ ਹੈਗਾ, ਇਹ ਚੱਕਦੇ ਆ। ਅੱਜ ਕੱਲ੍ਹ ਅਸੀਂ ਲੇਟ ਵਾਲੇ ਹੋ ਗਏ। ਅੱਜ ਇਹ ਗਾਰਬੇਜ ਇੱਥੋਂ ਜਿੰਨਾ ਵੀ ਆ drywall ਦਾ ਚੱਕ ਚੁੱਕ ਕੇ ਫਿਰ ਅਗਲੇ ਟਰੇਡ ਲਈ ਰੈਡੀ ਕਰ ਦੇਣਾ ਮੱਡ ਲਈ। ਤੇ ਅੱਜ ਸਾਡੇ ਕੋਲ ਹੋਰ ਕੋਈ ਕੰਮ ਹੈ ਨਹੀਂ ਸੀ, ਤੇ ਅਸੀਂ ਫਿਰ ਇਹਦੀ ਵਾਟਰਪ੍ਰੂਫਿੰਗ ਕਰਕੇ ਵਾਸ਼ਰੂਮ ਦੀ, ਉਹ ਹੁੰਦੀ ਆ ਵਾਟਰਪ੍ਰੂਫਿੰਗ, ਇਹਨੂੰ ਲਾਈਨਰ ਕਹਿ ਦਿੰਦੇ ਆ। ਦੋ ਤਿੰਨ ਤਰ੍ਹਾਂ ਦੀ ਵਾਟਰਪ੍ਰੂਫਿੰਗ ਹੁੰਦੀ ਆ, ਸਭ ਤੋਂ ਬੇਸਿਕ ਵਾਲੀ ਆ ਇਹ। ਤੇ ਉੱਥੇ ਬਣਾਵਾਂਗੇ ਨੀਸ਼, ਉਹਦੀਆਂ ਨਿਸ਼ਾਨੀਆਂ ਲਾਈਆਂ ਆ। ਤੇ ਇੱਥੋਂ drywall ਲੱਗ ਗਈ ਆ ਫੁੱਲ ਆ, ਬੀਡਿੰਗ ਬੂਡਿੰਗ ਲਾ ਕੇ ਰੈਡੀ ਕਰਕੇ ਤੇ ਮੱਡ ਲਈ ਤਿਆਰ ਕਰ ਦਾਂਗੇ। ਅੱਜ ਅਸੀਂ ਟੈਲਾਂ ਲਾ ਦੇਣੀਆਂ, ਫਿਰ ਅਸੀਂ ਇੱਥੇ ਤਿੰਨ ਚਾਰ ਦਿਨ ਨਹੀਂ ਆਉਣਾ, ਫਿਰ ਮੱਡ ਵਾਲੇ ਬੰਦੇ ਨੇ ਘੁੰਮਣਾ ਫਿਰਨਾ ਇੱਥੇ, ਉਹਦੇ ਲਈ ਸਾਰਾ ਕੁਝ ਰੈਡੀ ਕਰ ਦੇਣਾ। ਭਾਜੀ ਹੁਣੀ ਦੱਸਣਗੇ ਤੁਹਾਨੂੰ ਅੱਜ ਦਾ ਕੀ ਮਾਹੌਲ ਹੈ।
ਮਾਹੌਲ ਦੇਖੋ, ਮਾਹੌਲ ਬਣਾ ਦੇਣਾ ਆਪਾਂ ਹੁਣ, ਮਾਹੌਲ ਬਣ ਗਿਆ ਆ।
ਮਾਹੌਲ ਤਾਂ ਬਣਿਆ ਪਿਆ ਭਾਜੀ।
ਆਹ ਤੇ ਲੱਗਾ ਮਾਹੌਲ ਬਣਨ। ਘੰਟੇ ਦੋਵਾਂ
ਸੀਮੈਂਟ ਸੀਮੈਂਟ ਵੀ ਬਾਲਟੀਆਂ 'ਚ ਘੁਲਦਾ ਆ।
ਘੰਟੇ ਦੋਵਾਂ ਬਾਅਦ ਅਪਡੇਟ ਲਵਾਂਗੇ।
ਮੈਂ ਜਦੋਂ ਭਾਜੀ ਪਹਿਲਾਂ ਆਇਆ ਸੀ ਨਾ, ਨਵਾਂ ਨਵਾਂ ਲੱਗਾ ਹੈਗਾ ਟੈਲਾਂ ਵਾਲਾ ਕੰਮ, ਮੈਂ ਇੱਦਾਂ ਬੰਦੇ ਦੇ ਮਨ 'ਚ ਹੁੰਦਾ ਹੀ ਆ ਵੀ ਕਿੱਦਾਂ, ਮੈਂ ਇੰਡੀਆ ਵਾਲਾ ਹਿਸਾਬ ਕਿਤਾਬ ਲਾਇਆ ਸੀਗਾ ਵੀ ਉੱਥੇ ਵੀ <laughs> ਜਿੱਦਾਂ ਜਿੱਦਾਂ ਉਹ ਕਹੀ ਹੋਊਗੀ ਲਹਾ ਮਸਾਲਾ ਜਿਹਾ ਇੱਦਾਂ ਇੱਦਾਂ ਪਾ ਕੇ ਲਾਗੇ ਜਿਹੇ ਖਾ ਕੇ ਵਿੱਚ ਪਾਣੀ ਪਾ ਕੇ।
ਕਈਆਂ ਖਈਆਂ ਉਹ ਮਸਾਲਾ ਜਿਹਾ ਉਹ ਲਾਗੇ ਲਾਗੇ ਜੇ ਕਰਦੇ ਰਹਿੰਦੇ ਉਹਨੂੰ,
ਪਰ ਮੈਂ ਜਦੋਂ ਗਿਆ, ਮੈਂ ਕਿਹਾ ਬੈਗ ਜਿਹਾ 'ਚ ਆਇਆ, ਮੈਂ ਕਿਹਾ ਰੇਤਾ ਤਾਂ ਹੈ ਹੀ ਨਹੀਂ ਇਹਨਾਂ ਕੋਲ।
ਮੱਟੀ ਜੀ ਬਣਾਉਂਦੇ ਰਹਿੰਦੇ ਉਹਦੀ ਨਾ, ਮੱਟੀ ਜੀ ਬਣਾਉਂਦੇ ਰਹਿੰਦੇ ਉਹਦੀ, ਐ ਲਾਗੇ ਕਰ ਕਰਕੇ ਕੁੱਕ ਜਿਹਾ ਬਣ ਜਾਂਦਾ ਉਹਦਾ ਬਾਅਦ ਚੋਂ।
ਆਹ ਮਟੀ ਮਟੀ ਜੀ ਬਣਾ, ਆਹ ਸਵਾ ਕੁ ਬਾਲਟੀ ਪਾਣੀ ਦੀ ਪਾ ਕੇ ਤੇ ਆਹ ਬੈਗ ਪੂਰਾ ਪਾ ਕੇ ਤੇ ਵਿੱਚ ਦੁੱਧ ਰਿੜਕੀ ਦਾ ਜਿੱਦਾਂ ਉੱਦਾਂ ਮਧਾਣੀ ਘੁਮਾ ਦੇਣੀ ਵਿੱਚ, ਸੈੱਟ ਆ ਕੰਮ। ਜਿੰਨਾ ਵੀ ਕਰਨ ਵਾਲਾ ਸੀ ਸਾਰਾ ਨਿਬੇੜਤਾ ਤੇ ਮੁੜ ਕੇ ਜਾਣ ਲੱਗਿਆ ਨੇ ਹੁਣ ਸਫਾਈ ਮਾਰਤੀ ਇੱਥੇ।
ਅੱਜ ਸਾਡੀ ਜਿੰਨੀ ਵੀ ਬੀਡਿੰਗ ਰਹਿ ਗਈ ਸੀਗੀ, ਬੀਡਿੰਗ ਤਾਂ ਸਾਰੀ ਪਈ ਸੀਗੀ, drywall ਦੋ ਤਿੰਨ ਪਈਆਂ ਸੀਗੀਆਂ, ਉਹ ਲਾ ਕੇ ਤੇ ਫਿਰ ਬੀਡਿੰਗ ਨਿਬੇੜਤੀ ਆ। ਮਤਲਬ ਮੱਡ ਵਾਲੇ ਬੰਦੇ ਲਈ ਪੂਰਾ ਰੈਡੀ ਕਰਤਾ ਹੈ। ਇੱਧਰ ਅਸੀਂ ਕੰਧਾਂ ਦੀਆਂ ਵੀ ਇੰਨੀਆਂ ਕੁ ਟਾਈਲਾਂ ਲਾਤੀਆਂ ਜਿੰਨੀਆਂ ਲੱਗੀਆਂ ਅੱਜ। ਫਿਰ ਕੱਲ੍ਹ ਨੂੰ ਆਵਾਂਗੇ, ਨੀਚ ਬਣਾਵਾਂਗੇ, ਸੀਲਿੰਗ 'ਤੇ ਟਾਇਲ ਲਾਵਾਂਗੇ, ਸ਼ਾਵਰ ਫਲੋਰ 'ਤੇ, ਆਊਟਸਾਈਡ ਫਲੋਰ ਲਾਵਾਂਗੇ। ਫਿਰ ਪਰਸੋਂ ਦਾ ਸਕੇਜੂਲ ਕੀਤਾ ਆਪਾਂ ਟੇਪਿੰਗ ਵਾਲੇ ਬੰਦੇ ਨੂੰ। ਅਤੇ ਕੈਨੇਡਾ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ, ਜਿਹੜੇ ਇੰਡੀਆ ਵਾਲੇ ਬੰਦੇ ਆ, ਪਲਾਸਟਰ ਕਰਨ ਆਉਣਾ ਜੀ ਬੰਦੇ ਨੇ, ਜਿੱਦਾਂ ਸਕਰੂ ਸਕਰਾ ਲੱਗੇ ਆ ਸਾਰੇ, ਇਹ ਭਰਨ ਆਉਣਾ ਉਹਨੇ। ਟੇਪਾਂ ਲਾ ਕੇ ਮੱਡ ਕਰਕੇ ਉਹ ਕਰਕੇ ਜਾਊਗਾ। ਦੋ ਕੋਟ ਕਰਦੇ ਆ, ਪਹਿਲਾਂ ਚੰਗਾ ਭਰ ਕੇ ਫਿਰ ਉਹਨੂੰ ਸੈਂਡ ਮਾਰਦੇ ਆ, ਫਿਰ ਨੈਕਸਟ ਦੂਜਾ ਹਲਕਾ ਜਿਹਾ ਭਰ ਕੇ then final send ਮਾਰਦੇ, ਜਮਾਂ ਬਰਾਬਰ ਕਰ ਦਿੰਦੇ ਆ। ਜਦੋਂ ਇਨਸਪੈਕਸ਼ਨਾਂ ਰਫ ਦੀਆਂ ਡਨ ਹੋ ਜਾਂਦੀਆਂ, ਉਹਦੇ ਤੋਂ ਬਾਅਦ ਕੰਮ ਛੇਤੀ ਛੇਤੀ ਤੁਰ ਪੈਂਦਾ, ਨਿਕਲਦਾ ਜਾਂਦਾ ਫਿਰ। ਹੁਣ ਮੈਨੂੰ ਲੱਗਦਾ ਅਸੀਂ ਆਹ ਵੀਕ ਦੇ ਵਿੱਚ ਹੀ ਸਾਰਾ ਕੁਝ ਕੰਮ ਡਨ ਕਰਤਾ ਇੱਥੇ ਤੱਕ, drywall ਲਾ ਕੇ ਤੇ ਇਹ ਸਾਡੀ ਹਾਂ ਇਲੈਕਟ੍ਰੀਕਲ ਦੀ ਪਾਸ ਹੋਣ ਤੋਂ ਬਾਅਦ ਅਸੀਂ ਵੀਕ ਹੀ ਲਾਇਆ drywall ਤੱਕ। ਇੱਦਾਂ ਕੰਮ ਚੱਲਦੇ ਆ ਤੇ ਅਗਲੀ ਅਪਡੇਟ ਵੀ ਤੁਹਾਨੂੰ ਦਵਾਂਗੇ। ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਇਹ ਜਾਣਕਾਰੀ ਕੰਮ ਆ ਰਹੀ ਆ ਜਾਂ ਕੁਛ ਹੋਰ ਡੀਪਲੀ ਵੀਡੀਓ ਬਣਾਈਏ ਜਾਂ ਕੁਛ ਵੀ ਆ। ਜਿਹੜੇ ਮੇਰੇ ਵੀਰ ਮਤਲਬ ਵੀ ਬਣਾ ਸਕਦੇ ਆ, ਜਿਨ੍ਹਾਂ ਦੇ ਕੋਲ ਟਾਈਮ ਆ, ਉਹ ਸਾਡੀ ਵੀਡੀਓ ਦੇਖ ਕੇ ਆਪਣੀ basement ਸ਼ੁਰੂ ਕਰ ਲਓ। ਜੇ ਕੋਈ ਕੁਐਸਚਨ ਆ ਤਾਂ ਅਸੀਂ ਚਾਹਵਾਨ ਆ ਉਹਨਾਂ ਦਾ ਆਨਸਰ ਦਿਆਂਗੇ, ਕੋਈ ਚੱਕਰ ਨਹੀਂ ਹੈ। ਜੇ ਤੁਹਾਡੇ ਕੋਲ ਮਤਲਬ ਵੀ ਕੋਈ ਕੰਟਰੈਕਟ ਹਾਇਰ ਕਰਨ ਨੂੰ ਤੁਸੀਂ ਚਾਹੁੰਦੇ ਆ ਵੀ ਤੁਸੀਂ ਆਪ ਹੀ ਕਰਨੀ ਹੈ, ਕੋਈ ਚੱਕਰ ਨਹੀਂ, ਆਪਾਂ ਤੁਹਾਡੇ ਹਰੇਕ ਕੁਐਸਚਨ ਦਾ ਆਨਸਰ ਦੇਵਾਂਗੇ। ਅਤੇ ਜੇ ਕਿਸੇ ਵੀ ਤੁਹਾਨੂੰ ਸਰਟੀਫਾਈਡ ਬੰਦੇ ਦੀ ਲੋੜ ਹੈ, ਜਿੱਦਾਂ ਪਲੰਬਰ ਸਰਟੀਫਾਈਡ, ਸਰਟੀਫਾਈਡ ਇਲੈਕਟ੍ਰੀਸ਼ਨ, ਕਿਸੇ ਵੀ ਬੰਦੇ ਦੀ ਲੋੜ ਹੈ, ਉਹ ਤੁਹਾਨੂੰ ਪ੍ਰੋਵਾਈਡ ਕਰਾ ਦਿਆਂਗੇ। ਸਤਿ ਸ਼੍ਰੀ ਅਕਾਲ ਜੀ।